ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਣੇ? ਇਸ ਵਾਰੀ ਜਦੋਂ ਮੈਂ ਫਗਵਾੜੇ ਗਈ ਤਾਂ ਸਭ ਤੋਂ ਪਹਿਲਾਂ ਮੈਨੂੰ ਪਸੰਦ ਆਇਆ ਸੀ ਇਹ ਵਾਲਾ ਸੂਟ। ਉਸ ਟਾਈਮ ਮਾਈਂਡ ਦੇ ਵਿੱਚ ਕੁਛ ਨਹੀਂ ਸੀਗਾ ਵੀ ਕਿਸ ਤਰ੍ਹਾਂ ਦਾ, ਕਿੱਦਾਂ ਦਾ ਸੂਟ ਬਣਾਉਣਾ, ਸਿਰਫ ਸੂਟ ਪਸੰਦ ਆ ਗਿਆ ਤੇ ਮੈਂ ਲੈ ਲਿਆ ਸੀਗਾ।
ਸਿਰਫ
ਤਿੰਨ ਸੌ ਰੁਪਏ ਪਰ ਮੀਟਰ ਸੀਗਾ ਇਹ ਵਾਲਾ ਕੱਪੜਾ। ਸੋ ਤਿੰਨ ਮੀਟਰ ਆਪਾਂ ਲਿਆ ਸੀ। ਇਸ ਦੀ ਬਣਾਵਾਂਗੇ ਆਪਾਂ ਏ ਲਾਈਨ ਜਿਹੜੀ ਫਰੋਕ ਆ ਤੇ ਨਾਲ ਆਪਾਂ ਬਣਾਵਾਂਗੇ ਪਲੇਨ ਸਲਵਾਰ। ਸਲਵਾਰ ਦਾ ਜਿਹੜਾ ਕੱਪੜਾ ਸੀ ਉਹ ਮਿਲਿਆ ਸੀ ਦੋ ਸੌ ਦਾ ਪਰ ਮੀਟਰ ਤੇ ਢਾਈ ਮੀਟਰ ਆਪਾਂ fabric ਲਿਆ ਸੀ। ਪੂਰਾ ਸੂਟ ਸਲਵਾਰ ਪਾ ਕੇ ਮੈਨੂੰ ਚੌਦਾਂ ਸੌ ਦਾ ਮਿਲਿਆ ਸੀ। ਜੇਕਰ ਉਸ ਟਾਈਮ ਮਾਈਂਡ ਦੇ ਵਿੱਚ ਹੁੰਦਾ ਤੇ ਆਪਾਂ ਕੀ ਕਰ ਸਕਦੇ ਹਾਂ, ਕੁੜਤੀ ਜਿਹੜੀ ਆ ਉਸਨੂੰ ਥੋੜ੍ਹਾ ਉੱਚਾ ਰੱਖਦੇ ਹੋਏ ਉਸ ਲਈ ਕੱਪੜਾ ਘੱਟ ਕਰਕੇ ਤੇ ਸ਼ਰਾਰਾ ਗਰਾਰਾ ਬਣਾ ਸਕਦੇ ਹਾਂ। ਸ਼ੋਰਟ ਕੁੜਤੀ ਦੇ ਨਾਲ ਸ਼ਰਾਰਾ ਗਰਾਰਾ ਕਾਫੀ ਸੋਹਣਾ ਲੱਗਣਾ ਆ। ਸੋ ਉਸ ਤੋਂ ਬਾਅਦ ਆਹ ਲਿਆ ਸੀਗਾ ਸੂਟ, ਇਹ ਵਾਲਾ ਮੰਗਵਾਇਆ ਸੀ ਮੈਂ ਔਨਲਾਈਨ ਅਤੇ ਛੇ ਸੌ ਦਾ ਸੂਟ ਸੀ, ਸੌ ਰੁਪਈਆ ਸ਼ਿਪਿੰਗ ਚਾਰਜਸ ਸੀ ਇਸ ਦੇ ਉੱਪਰ। ਇਹ ਜਿਨ੍ਹਾਂ ਤੋਂ ਵੀ ਸੂਟ ਮੈਂ ਬਾਏ ਕੀਤਾ ਸੀ, ਉਹਨਾਂ ਤੋਂ ਪਹਿਲਾਂ ਵੀ ਮੈਂ ਸੂਟ ਮੰਗਵਾਇਆ ਸੀ, ਹਫ਼ਤੇ ਦੇ ਅੰਦਰ ਅੰਦਰ ਆ ਗਿਆ ਸੀ ਇਹ ਵਾਲਾ ਸੂਟ। ਸੋ ਹੁਣ ਦੇਖ ਲੈਂਦੇ ਓਪਨ ਕਰਕੇ ਕਿੱਦਾਂ ਦਾ ਕੱਪੜਾ ਨਿਕਲਿਆ ਇਹਦਾ। ਇਸ ਗੱਲ ਨੂੰ ਬਿਲਕੁਲ ਧਿਆਨ ਦੇ ਵਿੱਚ ਰੱਖਿਆ ਕਰੋ, ਕਈ ਸ਼ਨੀਲ ਦੇ ਨਾਲ velvet ਨੂੰ ਕੰਪੇਅਰ ਕਰ ਦਿੰਦੇ ਆ। ਜਿਹੜੀ ਸ਼ਨੀਲ ਹੁੰਦੀ ਆ ਉਹ ਵੱਖਰਾ ਹੁੰਦਾ ਆ, ਉਹ fabric ਜਿਹੜਾ ਹੁੰਦਾ ਪਤਲਾ ਹੁੰਦਾ। ਜਿਹੜੀ velvet ਹੁੰਦੀ ਆ ਉਹ fabric ਜਿਹੜਾ ਹੁੰਦਾ ਨਾ ਵਧੀਆ 'ਚ ਹੁੰਦਾ। ਉਹਦੀ ਸ਼ਨੀਲ ਦੇ ਤਾਂ ਸੂਟ ਵੀ ਜਿਹੜੇ ਹੁੰਦੇ ਆ ਉੱਤੇ ਸਰੋਸਕੀ ਵਰਕ ਵਗੈਰਾ ਵਾਲੇ, ਉਹ ਤਿੰਨ ਸੌ ਦੇ ਤੱਕ ਆ ਜਾਂਦੇ ਆ।
ਤੇ
ਉੱਦਾਂ ਸ਼ਨੀਲ ਦਾ ਜਿਹੜਾ ਕੱਪੜਾ ਹੁੰਦਾ ਸੌ ਕੁ ਰੁਪਏ ਮੀਟਰ ਹੁੰਦਾ ਆ।
ਸੋ
ਉਹ ਹਲਕਾ ਜਿਹਾ ਕੱਪੜਾ ਹੁੰਦਾ, ਆਲੇ ਦੁਆਲੇ ਵੀ ਉਹਦੀਆਂ ਸਾਈਡਾਂ ਤੋਂ ਵੀ ਮੁੜ ਜਾਂਦਾ ਆ।
ਇਹ ਜਿਹੜੇ
velvet ਹੁੰਦੀ ਹੈ ਪਿਓਰ ਦੀ, ਇਹਨਾਂ 'ਤੇ ਲਿਖਿਆ ਹੁੰਦਾ ਮਾਈਕਰੋ velvet ਨੌ ਹਜ਼ਾਰ। ਕਲਰ ਤਾਂ ਚਲੋ ਸੇਮ ਮਿਲਿਆ, ਜਿਹੜਾ ਵੀ ਮੈਂ ਪਸੰਦ ਕੀਤਾ ਸੀ, ਪੀਕੋਕ ਸ਼ੇਡ ਪਸੰਦ ਕੀਤੀ ਸੀ, ਉਹੀ ਭੇਜਿਆ। ਹੁਣ ਆਪਾਂ ਮਿਣ ਕੇ ਵੇਖ ਲੈਂਦੇ ਹਾਂ ਵੀ ਕੱਪੜਾ ਘੱਟ ਤਾਂ ਨਹੀਂ। ਕੱਪੜੇ ਦੀ ਜਿਹੜੀ ਕੁਆਲਿਟੀ ਉਹ ਤਾਂ ਵਧੀਆ ਆ, ਜਦੋਂ ਆਪਾਂ ਕੈਮਰੇ ਤੋਂ ਬਿਨਾਂ ਵੀ ਦੇਖਦੇ ਹਾਂ ਕਾਫੀ ਸ਼ਾਈਨ ਇਹਦੇ ਵਿੱਚ। ਕੱਪੜੇ ਦਾ ਜਿਹੜਾ ਅਰਜ ਆ ਉਹ ਛਪੰਜਾ ਇੰਚ ਆ, ਛਪੰਜਾ ਤੋਂ ਸਤਵੰਜਾ ਇੰਚ ਤੱਕ ਆ। ਉੱਦਾਂ ਨੋਰਮਲ ਜਿਹੜਾ ਹੁੰਦਾ velvet ਦਾ ਜਿਹੜਾ ਅਰਜ ਹੁੰਦਾ ਆ ਉਹ ਪੰਤਾਲੀ ਪੰਤਾਲੀ ਤੋਂ ਛਿਆਲੀ ਇੰਚ ਤੱਕ ਦਾ ਹੁੰਦਾ ਆ। ਬਟ ਜਦੋਂ ਮਿਣ ਕੇ ਵੇਖਿਆ ਕੱਪੜਾ ਜਿਹੜਾ ਉਹ ਸਾਢੇ ਤਿੰਨ ਮੀਟਰ ਆ, ਪੂਰਾ ਪੰਜ ਮੀਟਰ ਨਹੀਂ ਆ। ਸੋ ਆਪਾਂ ਹਲਕੀ ਜਿੱਦਾਂ ਕੁੜੀਆਂ ਲਈ ਬਣਾਉਣ ਲਈ, ਆਪਣੇ ਬਣਾਉਣ ਲਈ ਚੱਲ ਜਾਏਗਾ। ਇਸ 'ਚ ਹੈਵੀ ਜਿਹੜਾ ਕਿਸੇ ਲਈ ਸੂਟ ਨਹੀਂ ਬਣਾ ਸਕਦੇ, ਸਲਵਾਰ ਹੈਵੀ ਨਹੀਂ ਬਣੇਗੀ, ਆਪਾਂ ਸਟ੍ਰੇਟ ਸਲਵਾਰ ਦੇ ਨਾਲ ਬਣਾਵਾਂਗੇ ਇਸ ਨੂੰ। ਜੇ ਪਲਾਜ਼ੋ ਬਣਾਉਣਾ ਉਹ ਵੀ ਬਣ ਜਾਏਗਾ ਇਹਦੇ ਵਿੱਚ ਆਸਾਨੀ ਦੇ ਨਾਲ। ਸੋ fabric ਵਧੀਆ ਹੈ, ਇਸ ਨੂੰ ਆਪਾਂ ਲੈਸਾਂ ਦੇ ਨਾਲ ਅੱਗੇ ਡਿਜ਼ਾਈਨ ਕਰਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਸ ਤੋਂ ਬਾਅਦ ਮੰਗਾਏ ਸੀ ਮੈਂ ਦੋ ਸੂਟ velvet ਦੇ। ਇਹ ਉਸ ਦਿਨ ਮੀਂਹ ਪਿਆ ਹੋਇਆ ਸੀ, ਸੋ ਇਸ ਕਰਕੇ ਪਾਰਸਲ ਤਾਂ ਥੋੜ੍ਹਾ ਗੰਦਾ ਜਿਹਾ ਹੋ ਗਿਆ। ਸੋ ਆਪਾਂ ਨੀਚੇ ਰੱਖ ਕੇ ਆਪਾਂ ਇਸ ਨੂੰ ਓਪਨ ਕਰ ਲਵਾਂਗੇ। ਦੋਨੋਂ ਸੂਟ ਕੱਢ ਲੈਂਦੇ ਆ। ਇੱਕ ਦਾ ਤਾਂ ਕਲਰ ਉਹਨਾਂ ਨੇ ਥੋੜ੍ਹਾ ਡਿਫਰੈਂਟ ਭੇਜਿਆ ਕਿਉਂਕਿ ਮੈਂ ਪੀਕੋਕ ਸ਼ੇਡ ਪਸੰਦ ਕੀਤੀ ਸੀ ਅਤੇ ਇਹਨਾਂ ਨੇ ਬਲੂ ਕਲਰ ਸੈਂਡ ਕਰ ਦਿੱਤਾ। ਹੁਣ ਫਸਟ ਦੇਖ ਲੈਂਦੇ ਹਾਂ fabric ਕਿੱਦਾਂ ਦਾ। ਆਹ ਵਾਲਾ fabric ਦੀ ਕੁਆਲਿਟੀ ਜਿੱਦਾਂ ਠੀਕ ਠੀਕ ਜਿਹੀ ਲੱਗੀ ਸੀ ਮੈਨੂੰ, ਇੰਨੀ ਵਧੀਆ ਨਹੀਂ ਲੱਗੀ। ਸ਼ਨੀਲ ਨਾਲੋਂ ਜਿਹੜੀ ਇਹਦੀ ਕੁਆਲਿਟੀ ਆ ਉਹ ਥੋੜ੍ਹੀ ਵਧੀਆ ਲੱਗਦੀ ਆ, ਬਟ ਜਿੱਦਾਂ ਹੁਣ ਇਹਦੇ ਉੱਪਰ ਲਿਖਿਆ ਆ ਵੀ ਨੌ ਹਜ਼ਾਰ ਮਾਈਕਰੋ velvet, ਨੌ ਹਜ਼ਾਰ ਮਾਈਕਰੋ velvet ਨਹੀਂ ਲੱਗਦੀ ਹੈਗੀ। ਜੇਕਰ ਮੈਂ ਕੰਪੇਅਰ ਕਰਾਂ ਜਿਹੜੀ ਮਾਰਕੀਟ ਤੋਂ ਮੈਂ ਨੌ ਹਜ਼ਾਰ ਮਾਈਕਰੋ velvet ਲੈ ਕੇ ਆਈ ਹਾਂ, ਉਹ ਦੋ ਸੌ ਰੁਪਏ ਪਰ ਮੀਟਰ ਮਿਲੀ ਸੀ, ਬਟ ਉਸ ਕੱਪੜੇ ਦੀ ਸ਼ਾਈਨ ਵੀ ਕਾਫੀ ਹੈ ਅਤੇ ਜ਼ਮੀਨ ਨਹੀਂ ਦਿਖਾਈ ਦਿੰਦੀ। ਇਹਨਾਂ ਦੀ ਜ਼ਮੀਨ ਦੋਨਾਂ ਸੂਟਾਂ ਦੀ ਦਿਖਾਈ ਦਿੰਦੀ ਹੈ।
ਇਹ
ਮਿਲਿਆ ਸੀ ਪੰਜ ਮੀਟਰ ਸੱਤ ਸੌ ਰੁਪਏ ਦਾ ਦੋ ਸੂਟ ਮੰਗਵਾਏ ਸੀ ਚੌਦਾਂ ਸੌ ਦੇ। ਆਹ ਤਾਂ ਪੂਰਾ ਚਲੋ ਪੰਜ ਮੀਟਰ ਕੱਪੜਾ ਹੈਗਾ ਸੀ। ਜਿਹੜਾ ਦੂਜਾ ਸੂਟ ਉਹਨਾਂ ਨੇ ਭੇਜਿਆ, ਉਹ ਉਹਨਾਂ ਨੇ ਪੰਜ ਮੀਟਰ ਦੀ ਜਗ੍ਹਾ ਸਿਰਫ ਸਵਾ ਚਾਰ ਮੀਟਰ ਭੇਜਤਾ। ਇੰਨਾ ਮਤਲਬ ਪੌਣ ਪੌਣੇ ਮੀਟਰ ਕੱਪੜਾ ਜਿਹੜਾ ਉਹਨਾਂ ਨੇ ਘੱਟ ਭੇਜਿਆ ਸੀਗਾ ਸੂਟ ਦਾ। ਸੋ ਸੂਟ ਤਾਂ ਮੰਮਾ ਲਈ ਮੰਗਵਾਇਆ ਸੀ, ਬਣਨਾ ਹੀ ਨਹੀਂ ਹੈਗਾ। ਆਪਾਂ ਇਸ ਦਾ ਸਿਰਫ ਜੈਂਪਰ ਦੇ ਨਾਲ ਸਟ੍ਰੇਟ ਜਿਹੜੀ ਸਲਵਾਰ ਉਹ ਬਣਾਵਾਂਗੇ, ਉੱਪਰ ਲੈਸਸ ਵਗੈਰਾ ਲਗਾ ਲਵਾਂਗੇ। ਸੋ ਇੱਥੇ ਮੈਂ ਤੁਹਾਨੂੰ ਕੰਪੇਅਰ ਕਰਕੇ ਦਿਖਾ ਰਹੀ ਹਾਂ, ਤਾਂ ਜੋ ਜਦੋਂ ਤੁਸੀਂ ਮਾਰਕੀਟ ਤੋਂ ਵੀ ਲਵੋ ਤਾਂ ਕੱਪੜੇ ਦੀ ਜਿਹੜੀ ਕੁਆਲਿਟੀ ਆ ਉਹ ਵਧੀਆ 'ਚ ਲਵੋ। ਇੱਥੇ ਹੁਣ ਮਾਰਕੀਟ ਵਾਲਾ ਆਹ ਤੁਸੀਂ ਵੇਖ ਸਕਦੇ ਹੋ, ਇਸ ਦੀ ਸ਼ਾਈਨ ਵੀ ਹੈ ਅਤੇ ਜ਼ਮੀਨ ਨਹੀਂ ਦਿਖਾਈ ਦਿੰਦੀ ਇਸ ਕੱਪੜੇ ਦੀ। ਕੁਆਲਿਟੀ ਇਸ ਦੀ ਇੰਨੀ ਹੈਵੀ ਆ ਕਿ ਉਹ ਜ਼ਮੀਨ ਨਹੀਂ ਦਿਖਾਈ। ਦੋ ਸੌ ਰੁਪਏ ਪਰ ਮੀਟਰ ਮਿਲਿਆ ਸੀ, ਬਟ ਕੁਆਲਿਟੀ ਜਿਹੜੀ ਆ ਵਧੀਆ ਆ।
ਹੁਣ ਆਪ
ਇਹ ਦੇਖ ਲੈਂਦੇ ਆ, ਸੱਤ ਸੌ ਦਾ ਉਹਨਾਂ ਨੇ ਪੰਜ ਮੀਟਰ ਕਿਹਾ ਸੀ, ਪੰਜ ਮੀਟਰ ਤਾਂ ਚਲੋ ਭੇਜਿਆ ਨਹੀਂ, ਬਟ ਇਹਦੀ ਕੁਆਲਿਟੀ ਵੀ ਤੁਸੀਂ ਵੇਖ ਸਕਦੇ ਹੋ, ਹਲਕੀ ਹੈ, ਜ਼ਮੀਨ ਸਾਫ਼ ਦਿਖਾਈ ਦਿੰਦੀ ਆ।
ਫਿਰ ਉਹ ਪੰਜ ਮੀਟਰ ਪੂਰਾ ਕੱਪੜਾ ਭੇਜਦੇ, ਫਿਰ ਉਸ ਅਕੋਰਡਿੰਗ ਸਮਝ ਲਓ ਸਾਨੂੰ ਇੱਕ ਸੌ ਚਾਲੀ ਰੁਪਏ ਮੀਟਰ ਪੈਣਾ ਸੀ। ਸ਼ੁਨੀਲ ਨਾਲੋਂ ਕੱਪੜਾ ਵਧੀਆ, ਸੋ ਠੀਕ ਠੀਕ ਆਪਾਂ ਕਵਾਂਗੇ ਵੀ ਰੇਟਿੰਗ ਜੇਕਰ ਤੁਸੀਂ ਔਨਲਾਈਨ ਵੀ ਮੰਗਵਾਉਣਾ ਚਾਹੁੰਦੇ।
ਵਧੀਆ ਮੈਨੂੰ ਉਹ ਵਾਲਾ ਸੂਟ ਲੱਗਾ ਜੋ ਮਾਰਕੀਟ ਤੋਂ ਮੈਂ ਆਪ ਬਾਏ ਕੀਤਾ ਆ। ਵੀਡੀਓ ਨੂੰ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।